Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਲਿਖਤ ਆਈ ਹੈ ਭੈਣ ਕਵਲਜੀਤ ਕੌਰ ਜੀ ਦੀ ਕੈਲਗਰੀ ਤੋਂ। ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਜੀ, ਮੈਂ ਇੱਕ ਵਿਚਾਰ ਸਾਂਝਾ ਕਰਨਾ ਚਾਹੁੰਦੀ ਹਾਂ, ਪਰ ਪਤਾ ਨਹੀਂ ਕਿੰਨਾ ਕੁ ਠੀਕ ਹੈ। ਜਦ ਸਰਬੱਤ ਖਾਲਸਾ ਦਾ ਇਕੱਠ ਹੋਇਆ ਸੀ ਤਾਂ ਆਪਾਂ ਜਥੇਦਾਰ ਨਵੇਂ ਨਿਯੁਕਤ ਕੀਤੇ ਸੀ, ਜੋ ਕਿ ਸਾਰੀ ਕੌਮ ਮੰਨਦੀ ਹੈ। ਪਰ ਜਥੇਦਾਰ ਬਣਾਉਣ ਨਾਲ ਵੀ ਆਪਣੇ ਅਕਾਲ ਤਖਤ ਤਾਂ ਅੱਜ ਵੀ ਬਾਦਲ ਤੇ ਬਾਦਲਾਂ ਦੇ ਚਮਚਿਆਂ ਨੇ ਹੀ ਮੱਲਿਆ ਹੋਇਆ ਹੈ। ਮੇਰਾ ਖਿਆਲ ਹੈ ਕਿ ਸਰਬੱਤ ਖਾਲਸਾ ਵਿੱਚ ਜਦ ਇੰਨਾ ਇਕੱਠ ਹੋ ਸਕਦਾ ਹੈ, ਕਿਉਂ ਨਾ ਇੱਕ ਨਵੀਂ ਪਾਰਟੀ ਸਿੱਖਾਂ ਦੀ ਬਣਾਈ ਜਾਵੇ ਜੋ ਇਲੈਕਸ਼ਨਜ਼ ਲੜੇ 2017 ਦੇ। ਜਦ ਤੱਕ ਸਾਨੂੰ ਸਾਡਾ Khalistan ਨਹੀਂ ਮਿਲਦਾ, ਉਦੋਂ ਤੱਕ ਇਹ ਸਿੱਖ ਪਾਰਟੀ ਸਿੱਖਾਂ ਦੇ ਮੁੱਦੇ ਜਿਵੇਂ ਕਿ ਪਾਣੀਆਂ ਦਾ ਮੁੱਦਾ, ਨਸ਼ੇ ਤੇ ਹੋਰ ਹਜ਼ਾਰਾਂ ਮੁੱਦੇ ਹਨ, ਉਹ ਸੋਲਵ ਕਰੇ। ਇਸ ਬਾਰੇ ਜੇ ਆਪ ਦੀ ਸਰਕਾਰ ਆਂਦੀ ਹੈ ਤਾਂ ਆਪਾਂ ਉਹਨਾਂ ਨਾਲ ਬੈਠ ਕੇ ਆਪਾਂ ਉਹਨਾਂ ਨੂੰ ਸਵਾਲ ਕਰ ਸਕਦੇ ਹਾਂ। ਵੈਸੇ ਤਾਂ ਬਾਦਲ ਸਾਹਿਬ ਹਰ ਵਾਰ ਘੁਟਾਲਾ ਕਰਕੇ ਜਿੱਤਦੇ ਨੇ, ਜੇ ਉਹ ਵੀ ਜਿੱਤ ਗਏ ਤਾਂ ਫਿਰ Punjab ਦਾ ਤਾਂ ਬੇੜਾ ਗਰਕ ਹੋ ਜਾਵੇਗਾ। ਜੇ ਸਰਬੱਤ ਖਾਲਸਾ ਆਪਣੇ ਪਾਰਟੀ ਬਣਾਏ, ਮੈਨੂੰ ਪੂਰੀ ਉਮੀਦ ਹੈ ਕਿ ਅੱਧੀਆਂ ਤਾਂ ਸੀਟਾਂ ਆਉਣਗੀਆਂ, ਕਿਉਂਕਿ ਜਿਹੜੇ ਲੋਕ ਆਏ ਸੀ ਸਰਬੱਤ ਖਾਲਸਾ ਵਿੱਚ ਸਭ ਨੂੰ ਆਪਣੇ ਗੁਰੂ ਦੀ ਬੇਅਦਬੀ ਦਾ ਦੁੱਖ ਸੀ ਤੇ ਹਮੇਸ਼ਾ ਰਹੇਗਾ। ਬਾਕੀ ਭਾਈ ਸਾਹਿਬ ਜੀ, ਅਸੀਂ ਤੁਹਾਡੇ ਰਾਏ ਵੀ ਜਾਣਨਾ ਚਾਹਾਂਗੇ। ਜੇ ਕੁਝ ਗਲਤ ਲਿਖਿਆ ਗਿਆ ਹੋਵੇ ਤਾਂ ਮਾਫ ਕਰਨਾ ਜੀ। ਮੇਰੇ ਘਰ TV84 ਨਹੀਂ ਹੈ, ਪਲੀਜ਼ ਹੋ ਸਕੇ ਤਾਂ ਮੈਨੂੰ ਈਮੇਲ ਰਾਹੀਂ ਜਵਾਬ ਦੇ ਦੇਣਾ, ਕਿਉਂਕਿ ਤੁਹਾਡੀ ਵੀਡੀਓ ਫੇਸਬੁੱਕ ਜਾਂ YouTube ਤੇ ਦੇਖਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ।
ਅੱਜ ਦਾ ਦਿਨ ਕੈਨੇਡਾ ਦੇ ਨਾਂ ਨਹੀਂ, ਪਹਿਲੀ ਭਾਈ ਸਾਹਿਬ ਦੀ ਈਮੇਲ ਟੋਰਾਂਟੋ ਤੋਂ ਸੀ, ਭੈਣ ਜੀ ਨੇ ਕਮਲਜੀਤ ਕੌਰ ਕੈਲਗਰੀ ਐਲਬਰਟਾ ਤੋਂ ਉਹਨਾਂ ਨੇ ਲਿਖਿਆ।
ਕੈਲਗਰੀ ਜੀ।
ਉਹਨਾਂ ਨੇ ਦੇਖੋ, ਮੈਂ ਸਮਝਦਾ ਹਾਂ ਵੀ ਸਾਡੇ ਦਰਸ਼ਕ ਸਰੋਤੇ ਅਲਟੀਮੇਟਲੀ ਹਰ ਇੱਕ ਦੇ ਦਿਲ 'ਚ ਪੰਥ ਦਾ ਦਰਦ ਹੈ ਔਰ ਉਹ ਸਮਝਦੇ ਨੇ ਕਿ ਬਾਦਲ ਲਾਣਾ ਜਿਹੜਾ ਕੁਹਾੜੀ ਦਾ ਦਸਤਾ ਹੈ ਦੁਸ਼ਮਣ ਦਾ, ਇਹਨਾਂ ਨੂੰ ਕਿਵੇਂ ਲਾਂਭੇ ਕੀਤਾ ਜਾਏ।
ਜੀ।
Khalistan ਤੱਕ ਪਹੁੰਚਣ ਲਈ ਵੀ ਕਈਆਂ ਨੂੰ ਲੱਗਦਾ ਹੈ ਕਿ ਵੀ ਪੜਾਅਵਾਰ ਜੇ ਅਸੀਂ ਪਹਿਲਾਂ ਸਿਆਸੀ ਤੌਰ ਤੇ ਬਾਦਲਾਂ ਨੂੰ ਡੀਥਰੋਨ ਕਰੀਏ, ਇਹਨਾਂ ਨੂੰ ਲਾਹੀਏ, ਭਾਵੇਂ ਆਮ ਆਦਮੀ ਪਾਰਟੀ ਆ ਜਾਏ, ਸਾਨੂੰ ਥੋੜਾ ਬਰੀਦਰ ਮਿਲ ਜਾਏਗਾ, ਸਾਹ ਮਿਲ ਜਾਏਗਾ, ਫਿਰ ਅਸੀਂ ਅਗਲਾ ਸਟੈਪ ਕਰੀਏ। ਕਈਆਂ ਨੂੰ ਲੱਗਦਾ ਹੁੰਦਾ ਹੈ ਕਿ ਜੀ ਪਹਿਲਾਂ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਕਰੀਏ, ਚੁੱਕੀਏ, ਉੱਥੇ ਖੜੀ ਕਰੀਏ ਤਾਂ ਕਿ ਨੌਜਵਾਨ ਨਸ਼ਿਆਂ ਤੋਂ ਬਚ ਜਾਣ। ਕਈਆਂ ਨੂੰ ਕੋਈ ਹੋਰ ਲੱਗਦਾ ਹੈ। ਸੋ ਅਸੀਂ ਹਮੇਸ਼ਾ ਇਸ ਗੱਲ ਬਾਰੇ ਦ੍ਰਿੜਤਾ ਦੇ ਨਾਲ ਪਹਿਰਾ ਵੀ ਦਿੰਦੇ ਹਾਂ ਔਰ ਐਕਸਪਲੇਨ ਵੀ ਕਰਦੇ ਹਾਂ ਕਿ ਅਲਟੀਮੇਟਲੀ ਤੁਸੀਂ ਜਿੱਧਰ ਮਰਜ਼ੀ ਦੇਖ ਲਓ, ਅਸੀਂ ਬਿਮਾਰੀ ਦੇ ਲੱਛਣਾਂ ਦੀ ਗੱਲ ਕਰ ਰਹੇ ਹਾਂ, ਉਸ ਦਾ ਜਿਹੜਾ ਨਿਦਾਨ ਹੈ ਜਾਂ ਉਸ ਦੀ ਟ੍ਰੀਟਮੈਂਟ ਹੈ, ਉਸ ਵੱਲ ਬਹੁਤ ਵਾਰੀ ਅਸੀਂ ਸਮਝਦੇ ਹਾਂ ਕਿ ਇਹ ਪਹਿਲਾਂ ਸਿੰਪਟਮ ਜਾਂ ਲੱਛਣ ਦਬਾ ਲਓ, ਫਿਰ ਬਿਮਾਰੀ ਦੇਖ ਲਾਂਗੇ। ਲੱਛਣ ਤਾਂ ਬਿਮਾਰੀ ਚੋਂ ਪੈਦਾ ਹੁੰਦੇ ਨੇ ਤੇ ਜਦੋਂ ਤੱਕ ਬਿਮਾਰੀ ਦੇ ਕੀਟਾਣੂ ਮੌਜੂਦ ਨੇ, ਉਹ ਬਿਮਾਰੀ ਗੁਲਾਮੀ ਹੈ।
ਜੀ
ਔਰ ਜਦੋਂ ਤੱਕ ਇਹ ਗੁਲਾਮੀ ਦੇ ਸੰਗਲ ਕੱਟੇ ਨਹੀਂ ਜਾਂਦੇ, ਨਾ ਤੁਹਾਡੇ ਸਰਬੱਤ ਖਾਲਸੇ ਤੇ ਤੁਹਾਡਾ ਕੰਟਰੋਲ ਹੈ, ਨਾ ਤੁਹਾਡੇ ਅਕਾਲ ਤਖਤ ਤੇ ਤੁਹਾਡਾ ਕੰਟਰੋਲ ਹੋਣਾ, ਨਾ ਚੋਣਾਂ ਦੇ ਵਿੱਚ ਕੋਈ ਤੁਹਾਨੂੰ ਉਸ ਚੋਂ ਕੋਈ ਹਾਸਲ ਹੋਣਾ। ਹੁਣ ਅਸੀਂ ਪਿਛਲੇ ਸੈਗਮੈਂਟ 'ਚ ਗੱਲ ਕਰਕੇ ਹਟੇ ਕਿ ਅਕਾਲ ਸਰਬੱਤ ਖਾਲਸਾ ਬੇਸ਼ੱਕ ਅਸੀਂ ਕੀਤਾ, ਸੰਗਤ ਨੇ ਕੀਤਾ, 5 ਲੱਖ ਲੋਕ ਗਏ।
ਜੀ।
ਔਰ ਮੈਂ ਸ਼ਾਇਦ ਅੱਗੇ ਵੀ ਕਿਹਾ ਸੀ ਕਿ ਇੱਕ ਬੜਾ ਸੀਨੀਅਰ ਵੈਟਰਨ ਜਰਨਲਿਸਟ, 80 ਸਾਲ ਉਮਰ, ਉਹਨੂੰ ਕਿਸੇ ਨੇ ਪੁੱਛਿਆ ਕਿ ਵੀ ਕੀ ਹੈ, ਜਦੋਂ ਹੋ ਕੇ ਹਟਿਆ ਹੀ ਸੀ, ਕਿਉਂਕਿ ਉਦੋਂ ਸਾਰਾ ਏਜੰਸੀਆਂ ਵੀ ਸ਼ੌਕਡ ਸੀ ਕਿ ਲੱਖਾਂ ਲੋਕ ਪਹੁੰਚ ਗਏ, ਤੇ ਉਹਨੇ ਪੁੱਛਿਆ ਕਿ ਜੀ ਤੁਹਾਡਾ ਕੀ ਐਨਾਲਿਸਿਸ ਹੈ?
ਜੀ।
ਉਹਨੇ ਕਿਹਾ ਜੀ ਕਿ ਵੀ Badals couldn't stop people from coming to Sarbat Khalsa, but they managed the stage, ਕਿ ਵੀ ਉਹਨਾਂ ਨੂੰ ਲੋਕਾਂ ਨੂੰ ਤਾਂ ਆਉਣ ਤੋਂ ਨਹੀਂ ਰੋਕ ਸਕੇ, ਪਰ ਸਟੇਜ ਦਾ ਉਹਨਾਂ ਨੇ ਕੰਟਰੋਲ ਕਰ ਲਿਆ। ਹੁਣ ਕੰਟਰੋਲ ਜ਼ਾਹਰ ਸੀ ਕਿ ਕਿਸ ਕਿਸਮ ਦਾ ਜਿਹੜਾ ਪਾਰਟ ਹੁੰਦਾ ਹੈ ਵੀ ਉਹਦੇ ਚੋਂ, ਔਰ ਇਹੀ ਕਾਰਨ ਸੀ ਇਵਨ ਸਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਬੋਲਣ ਦਾ ਵਕਤ ਨਹੀਂ ਮਿਲਿਆ, ਹਾਲਾਂਕਿ ਕਿਹਾ ਗਿਆ ਜੀ ਉਹ ਸਰੀਰਕ ਤੌਰ ਤੇ ਠੀਕ ਨਹੀਂ ਨੇ।
ਜੀ।
ਜਿਹੜੀ ਗੱਲ ਮੈਨੂੰ ਉਹਨਾਂ ਦੇ ਅੰਦਰੂਨੀ ਹਲਕਿਆਂ ਨੇ ਕਹੀ ਵੀ ਇਹ ਗੱਲ ਠੀਕ ਨਹੀਂ ਸੀ। ਹੁਣ ਇਸ ਸਾਰੇ ਦੇ ਬਿਹਾਈਂਡ ਕੌਣ ਸੀ, ਕੀ ਸੀ, ਔਰ ਹੁਣ ਜਿਹੜਾ ਇਸ਼ੂ ਆ ਤਿੰਨ ਐਕਟਿੰਗ ਜਥੇਦਾਰਾਂ ਨੇ ਲਿਆ ਕੇ ਖੜਾ ਕਰ ਦਿੱਤਾ ਹੈ, ਜਥੇਦਾਰ ਹਵਾਰਾ ਨੂੰ ਹੀ ਇਹ ਕਹਿ ਕੇ ਕਿ ਜੀ ਇਹ ਤਾਂ ਜਿਹੜੇ ਨੇ ਅਸੀਂ ਮੰਨਦੇ ਨਹੀਂ ਇਹਨਾਂ ਦੇ ਸੁਨੇਹੇ ਨੂੰ, ਇਹ ਅਸਲੀ ਨਹੀਂ ਹੈਗਾ, ਦਸਤਖਤ ਨਹੀਂ ਨੇ। ਉਹ ਅੰਦਰ ਪੈਡ ਤੇ ਸਟੈਂਪ ਲੈ ਕੇ ਬੈਠੇ ਹੋਏ ਨੇ। ਪਹਿਲਾਂ ਜਿਹੜੇ ਉਹਨਾਂ ਦੇ ਸੁਨੇਹੇ ਆਉਂਦੇ ਰਹੇ, ਜਾਂ ਜਦੋਂ ਤੁਸੀਂ ਉਹਨਾਂ ਨੂੰ ਪਹਿਲਾਂ ਜਿਹੜਾ ਸਰਬੱਤ ਖਾਲਸਾ ਨੇ ਥਾਪਿਆ ਸੀ, ਉਦੋਂ ਤੁਸੀਂ ਪੈਡ ਦੇਣ ਗਏ ਸੀ ਉਹਨਾਂ ਨੂੰ ਕਿ ਵੀ ਅਕਾਲ ਤਖਤ ਦੇ ਪੈਡ ਦੇ ਉੱਤੇ ਤੁਸੀਂ ਜਿਹੜਾ ਲੈਟਰ ਲਿਖ ਕੇ ਭੇਜਣਾ।
ਜੀ।
ਸੋ ਜ਼ਾਹਰ ਹੈ ਕਿ ਇਹ ਜਿਹੜਾ ਜਿਵੇਂ ਭੈਣ ਜੀ ਹੋਰਾਂ ਨੇ ਸੁਜੈਸਟ ਕੀਤਾ ਹੈ ਕਿ ਵੀ ਅਕਾਲ ਤਖਤ ਉਹ ਤਾਂ ਉਹਨਾਂ ਦੇ ਕੰਟਰੋਲ 'ਚ ਹੀ ਰਹਿਣਾ। ਜੇ ਸ਼੍ਰੋਮਣੀ ਕਮੇਟੀ ਚੋਣਾਂ ਵੀ ਹੋਣਗੀਆਂ, ਜੋ ਹਾਲਾਤ ਉਹਨਾਂ ਨੇ ਹੁਣ ਬਣਾ ਦਿੱਤੇ ਨੇ ਮਰਿਆਦਾ ਦੇ ਮੁੱਦੇ ਤੇ, ਜਾਂ ਜਿਹੜੀ ਸਾਰੀ ਸਰਬੱਤ ਖਾਲਸਾ ਲਾਈਨ ਨੂੰ ਡੀਰੇਲ ਕਰ ਦਿੱਤਾ ਇਹਨਾਂ ਨੇ, ਇਹ ਤਾਂ ਇਹ 96 ਤੋਂ ਵੀ ਵਰਸਟ ਹਾਲਤ ਹੋਏਗੀ ਇਹਨਾਂ ਦੀ। ਔਰ ਫਿਰ ਉਹਨਾਂ ਨੇ ਜਿਹੜਾ ਇਹ ਕਿਹਾ ਕਿ ਭਾਈ ਅਸੀਂ ਆਪਣੀ ਪਾਰਟੀ ਬਣਾਈਏ। ਦੇਖੋ, ਸਰਬੱਤ ਖਾਲਸਾ ਤਾਂ ਕੌਮ ਦੇ ਪੰਥਕ ਨਿਸ਼ਾਨੇ ਜਾਂ ਧਾਰਮਿਕ ਚੈਲੰਜਸ ਨੂੰ ਸਮਰਪਿਤ ਹੋ ਕੇ ਹੁੰਦਾ।
ਜੀ।
ਉਹਨਾਂ ਨੇ ਧਾਰਮਿਕ ਜ਼ਰੂਰ ਜਿਹੜੇ ਨੇ ਉਹ ਜਥੇਦਾਰ ਹਵਾਰਾ ਨੂੰ ਥਾਪਿਆ, ਇਹਨਾਂ ਨੂੰ ਐਕਟਿੰਗ ਥਾਪਿਆ, ਤੇ ਇਹ ਤਾਂ ਧਾਰਮਿਕ ਮੁੱਦਿਆਂ ਦੇ ਉੱਤੇ ਔਰ ਆਵਾਜ਼ ਉੱਥੇ ਜ਼ਾਹਰ ਹੈ ਕਿ ਵੀ ਕੌਮੀ ਚੜ੍ਹਦੀ ਕਲਾ ਦੀ ਔਰ Khalistan ਦੀ ਭਾਵੇਂ ਸਪਸ਼ਟ ਤੌਰ ਤੇ ਨਹੀਂ ਹੋਈ, ਪਰ ਸਪਿਰਿਟ ਤਾਂ ਉਹੀ ਸੀ। ਲੇਕਿਨ ਇਹ ਤਾਂ ਹੁਣ ਇਹਨਾਂ ਨੇ ਪੋਲੀਟੀਕਲ ਪਾਰਟੀ ਦਾ ਦੂਜਾ ਤਾਂ ਕੀ ਇਸ਼ੂ ਕੱਢਣਾ ਸੀ, ਇਹ ਤਾਂ ਬਿਲਕੁਲ ਜਿਹੜੇ ਆਲਰੇਡੀ ਰਿਜ਼ੋਲਵਡ ਇਸ਼ੂ ਨੇ ਉਹਨੂੰ ਵਾਪਸ ਰੇਕ ਕਰ ਰਹੇ ਨੇ। ਬਾਕੀ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਬਾਦਲ ਬੇੜਾ ਗਰਕ ਕਰ ਰਹੇ ਨੇ। ਆਮ ਆਦਮੀ ਪਾਰਟੀ ਜਿਹੜੀ ਹੈ ਇਹ ਹਿੰਦੂਤਵਾ ਦੀ ਸੀ ਟੀਮ ਬੀਜੇਪੀ ਕਾਂਗਰਸ ਤੋਂ ਬਾਅਦ ਇਹ ਹੈ। ਇਸ ਬਾਰੇ ਅਸੀਂ ਅਕਸਰ ਆਪਣੇ ਵਿਚਾਰ ਦਿੰਦੇ ਰਹਿੰਦੇ।
ਜੀ।
ਜਿਨ੍ਹਾਂ ਨੂੰ ਲੱਗਦਾ ਵੀ ਇਹ ਸਟਾਪ ਗੈਪ ਅਰੇਂਜਮੈਂਟ ਚੋਂ ਕੁਝ ਨਿਕਲੇਗਾ, ਨਿਕਲਣਾ ਨਿਕਲਾਣਾ ਇਹਨਾਂ ਚੋਂ ਕੁਝ ਨਹੀਂ। ਹਾਂ, ਜ਼ਲਾਲਤ ਔਰ ਜਿਹੜੀ ਬਿਲਕੁਲ ਡਿਸਆਨਰਿੰਗ ਹੈ ਉਹ ਜ਼ਰੂਰ ਸਿੱਖਾਂ ਦੀ ਹੈ। ਉਹ ਫਿਰ ਜੇ ਇਹਦੇ ਨਾਲ ਵੀ ਤਜਰਬਾ ਕਰਨਾ ਹੈ, ਜਿਸ ਪਾਸੇ ਹੁਣ ਤੁਰੇ ਹੋਏ ਨੇ ਕਰਕੇ ਦੇਖ ਲੈਣ।
ਫਿਰ ਇਹੀ ਕਹਿਣਗੇ ਜੀ ਸਾਡੇ ਨਾਲ ਧੋਖਾ ਹੋ ਗਿਆ ਖਾਲਸਾ ਜੀ। ਉਹ ਫਿਰ ਹੁਣ ਤੁਸੀਂ ਧੋਖੇ ਖਾਓ ਜੇ ਤੁਹਾਨੂੰ ਧੋਖੇ ਹੀ ਚੰਗੇ ਲੱਗਦੇ ਨੇ।
ਜੀ ਡਾਕਟਰ ਸਾਹਿਬ, ਬਿਲਕੁਲ। ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੇ ਬ੍ਰਿਜ ਭਾਸ਼ਾ 'ਚ ਲਿਖੇ ਕਵਿਤ ਨੰਬਰ 136 ਨੂੰ ਚੁਣਿਆ ਔਰ ਇਹ ਕਵਿਤ ਹੈ, ਜੈਸੇ ਤੋ ਮਜੀਠ ਬਸੁਧਾ ਮੈਂ ਖੋਦ ਕਾਢੀਅਤ, ਬਸੁਧਾ ਸਹਿ ਖੋਦ ਕਾਢੀਅਤ, ਅੰਬਰ ਸੁਰੰਗ ਪਏ ਸੰਗ ਨਾ ਤਜਤ ਹੈ।
ਜੀ।
ਜੈਸੇ ਤੋ ਕਸੁੰਭ ਤਜ ਮੂਲ ਫੂਲ ਆਨੀਅਤ, ਜਾਨੀਅਤ ਸੰਗ ਛਾੜ ਤਾਹੀ ਭਜਤ ਹੈ। ਅਰਧ ਉਰਧ ਮੁਖ ਸਲਕ ਸੂਚੀ ਸੁਭਾਉ, ਤਾਂ ਤੇ ਸੀਤ ਤਪਤ ਮਲ ਅਮਲ ਸਜਤ ਹੈ। ਗੁਰਮਤ ਦੁਰਮਤ ਊਚ ਨੀਚ ਨੀਚ ਊਚ, ਜੀਤ ਹਾਰ ਹਾਰ ਜੀਤ ਲੱਜਾ ਨਾ ਲੱਜਤ ਹੈ।
ਜੀ।
ਇਸ ਕਵਿਤ ਦੇ ਵਿੱਚ ਭਾਈ ਸਾਹਿਬ ਨੇ ਨਿਮਰਤਾ ਕਿੰਨਾ ਵੱਡਾ ਗੁਣ ਹੈ ਤੇ ਨਿਮਰਤਾ ਦੇ ਨਾਲ ਅਸੀਂ ਕਿਵੇਂ ਜੀਵਨ ਦੇ ਵਿੱਚ ਸਫਲ ਹੁੰਦੇ ਹਾਂ, ਗੁਰੂ ਨਾਲ ਵੀ ਜੁੜਦੇ ਹਾਂ ਔਰ ਜਿੱਤਾਂ ਵੀ ਹਾਸਲ ਕਰਦੇ ਹਾਂ। ਇਹ ਆਲਮੋਸਟ ਜੇ ਗੁਰਬਾਣੀ ਦੀ ਇਸ ਤੁਕ ਨੂੰ ਮੈਂ ਕਹਾਂ ਕਿ ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ।
ਜੋ ਜਾਣੇ ਨੀਚਾ।
ਇਸ ਭਾਵ ਨੂੰ ਹੀ ਉਹਨਾਂ ਨੇ ਤਿੰਨ ਚਾਰ ਅਲੰਕਾਰ ਮੈਟਾਫਰ ਇਸਤੇਮਾਲ ਕੀਤੇ ਨੇ। ਜਿਸ ਤਰ੍ਹਾਂ ਜਦੋਂ ਰੰਗਾਂ ਦੀ ਦੁਨੀਆ ਦੀ ਗੱਲ ਆਉਂਦੀ, ਅੱਜ ਦੇ ਰੰਗ ਨਹੀਂ, ਜਿਹੜੇ ਪੁਰਾਣੇ ਵਕਤ 'ਚ ਦੋ ਤਰ੍ਹਾਂ ਦੇ ਨਾਲ ਹੀ ਕੱਪੜੇ ਰੰਗੇ ਜਾਂਦੇ ਸੀ। ਇੱਕ ਮਜੀਠ ਪੱਕਾ ਰੰਗ, ਔਰ ਉਹ ਜਿਹੜਾ ਮਜੀਠ ਦਾ ਪੌਦਾ ਹੁੰਦਾ ਉਹਦੀਆਂ ਜੜ੍ਹਾਂ ਨੂੰ ਹੀ ਉਬਾਲਿਆ ਜਾਂਦਾ, ਉਹਦੇ 'ਚੋਂ ਪੱਕਾ ਰੰਗ ਹੁੰਦਾ।
ਜੀ।
ਤੇ ਦੂਸਰਾ ਕਸੁੰਭ ਦਾ ਰੰਗ, ਕਸੁੰਭ ਕੱਚਾ ਹੁੰਦਾ ਤੇ ਉਹ ਫੁੱਲ ਹੁੰਦੇ ਨੇ ਲਾਲ, ਦੇਖਣ ਨੂੰ ਬੜੇ ਸੂਹੇ ਲਾਲ ਹੁੰਦੇ ਨੇ, ਇੱਕ ਵਾਰੀ ਰੰਗਿਆ ਵੀ ਜਾਂਦਾ ਪਰ ਮੁੜ ਕੇ ਉਹ ਜਿਹੜਾ ਪਹਿਲੇ ਨਾਲੋਂ ਵੀ ਜਿਹੜਾ ਉਹਦਾ ਬਦਤਰ ਸ਼ਕਲ ਬਣੀ ਹੁੰਦੀ ਹੈ, ਉਹਨੂੰ ਕਸੁੰਭ ਦਾ ਰੰਗ। ਔਰ ਗੁਰਬਾਣੀ 'ਚ ਬਹੁਤ ਸਾਰੀ ਥਾਂ ਤੇ ਮਜੀਠ ਤੇ ਕਸੁੰਭ ਇਹਨਾਂ ਦਾ ਕੀਤਾ ਕਿ ਰੱਬ ਦਾ ਨਾਮ ਮਜੀਠ ਹੈ, ਤੇਰਾ ਇੱਕ ਨਾਮ ਮਜੀਠੜਾ, ਕਿ ਵੀ ਉਹ ਪੱਕਾ ਰੰਗ ਹੈ ਤੇ ਕਸੁੰਭ ਕੱਚਾ ਹੈ। ਸੋ ਭਾਈ ਸਾਹਿਬ ਕਹਿੰਦੇ ਨੇ ਜੈਸੇ ਤੋ ਮਜੀਠ ਬਸੁਧਾ ਸੈ ਖੋਦ ਕਾਢੀਅਤ, ਕਿ ਜਿਹੜਾ ਮਜੀਠ ਦਾ ਫੁੱਲ ਹੈ ਇਹ ਜ਼ਮੀਨ ਨੂੰ ਪੁੱਟ ਕੇ ਕੱਢਿਆ ਜਾਂਦਾ ਹੈ, ਉਹਦੀਆਂ ਜੜ੍ਹਾਂ 'ਚ ਰੰਗ ਹੁੰਦੇ, ਭਾਵ ਜਿਹੜੀ ਹੈ ਨਿਮਰਤਾ। ਅੰਬਰ ਸੁਰੰਗ ਪੈ ਸੰਗ ਨਾ ਤਜਤ ਹੈ, ਅੰਬਰ ਕੱਪੜਿਆਂ ਨੂੰ ਕਹਿੰਦੇ ਨੇ, ਸੁਰੰਗ ਖੂਬਸੂਰਤ ਰੰਗ 'ਚ ਰੰਗੇ ਜਾਂਦੇ ਨੇ ਔਰ ਉਹ ਪੱਕਾ ਰੰਗ ਹੁੰਦਾ, ਛੱਡ ਕੇ ਨਹੀਂ ਜਾਂਦਾ, ਕੱਪੜੇ ਨੂੰ ਨਹੀਂ ਛੱਡਦਾ। ਫੇਰ ਭਾਈ ਸਾਹਿਬ ਨੇ ਕਿਹਾ ਜੈਸੇ ਤੋ ਕੁਸੰਬ ਤਜ ਮੂਲ ਫੂਲ ਆਨੀਅਤ, ਜਿਹੜਾ ਕਸੁੰਭ ਦਾ ਫੁੱਲ ਹੈ ਉਸ ਦੀਆਂ ਜੜ੍ਹਾਂ 'ਚ ਨਹੀਂ ਹੁੰਦਾ, ਉਹਦੇ ਫੁੱਲਾਂ 'ਚ ਹੁੰਦਾ ਰੰਗ, ਮਤਲਬ ਉਹਦੇ 'ਚ ਨਿਮਰਤਾ ਨਹੀਂ ਹੈ, ਉੱਪਰ ਨੂੰ ਹੈ।
ਜੀ
ਤੇ ਉਹਦਾ ਹਾਲਤ ਕੀ ਹੁੰਦਾ ਹੈ? ਜਾਨੀਅਤ ਸੰਗ ਛਾੜ ਤਾਂ ਹੀ ਭਜਤ ਹੈ। ਇੱਕ ਅੱਧੀ ਵਾਰੀ ਅਸੀਂ ਧੋਣਾ ਪਾਇਆ ਤੇ ਰੰਗ ਭੱਜ ਗਿਆ, ਉਹਨੇ ਨਾਲ ਦੀ ਨਾਲ ਸਾਥ ਛੱਡ ਦਿੱਤਾ। ਫਿਰ ਪਾਣੀ ਤੇ ਅੱਗ ਦੀ ਗੱਲ ਕੀਤੀ। ਹੁਣ ਪਾਣੀ ਜਿਹੜਾ ਹਮੇਸ਼ਾ ਥੱਲੇ ਨੂੰ ਵਗਦਾ, ਜਿਵੇਂ ਵਲੀ ਕੰਧਾਰੀ ਦੇ ਕੰਟੈਕਸਟ ਸੀ ਕਿ ਫਲ ਨੀਵੇਂ ਨੂੰ ਲੱਗਣ ਹਮੇਸ਼ਾ, ਪਾਣੀ ਨੀਵਾਂ ਬਹਿੰਦਾ ਏ, ਲੱਖ ਟਿਕਾ ਲੈ ਇਸ ਨੂੰ ਵਲੀਆ, ਇਹ ਨਾ ਟਿਕ ਕੇ ਬਹਿੰਦਾ ਏ, ਪਾਣੀ ਥੱਲੇ ਨੂੰ ਜਾਂਦਾ ਏ। ਸੋ ਭਾਈ ਸਾਹਿਬ ਕਹਿੰਦੇ ਨੇ ਅਰਧ ਉਰਦ ਮੁਖ ਸਲਲ ਸੂਚੀ ਸੁਭਾਅ, ਅੱਗ ਜਿਹੜੀ ਹੈ ਭਬਾਕਾ ਉੱਪਰ ਨੂੰ ਜਾਂਦਾ, ਪਾਣੀ ਥੱਲੇ ਨੂੰ ਜਾਂਦਾ। ਹੁਣ ਪਾਣੀ ਦਾ ਸੁਭਾਅ ਨਿਮਰਤਾ ਵਾਲਾ ਹੈ, ਇਸ ਲਈ ਉਸ ਚੋਂ ਸ਼ੀਤਲਤਾ ਨਿਕਲਦੀ ਹੈ। ਔਰ ਮਲ ਅਮਲ ਸਜਤ ਹੈ, ਜਿਹੜੇ ਹੋਰ ਵੀ ਗੰਦ ਹੈ ਉਹਨੂੰ ਧੋ ਕੇ ਪਾਣੀ ਲੈ ਜਾਂਦਾ ਹੈ ਨਿਮਰਤਾ ਦੇ ਥੱਲੇ।
ਜੀ
ਅੱਗ ਜਿਹੜੀ ਹੈ ਸੂਚੀ ਉੱਪਰ ਨੂੰ ਜਾਂਦੀ ਹੈ ਤੇ ਉਸ ਦੇ ਨਾਲ ਤਪਤ, ਉਸ ਚੋਂ ਤਪਸ਼ ਹੀ ਨਿਕਲਦੀ ਹੈ, ਹੋਰ ਕੁਝ ਨਹੀਂ ਹੈ। ਔਰ ਅਖੀਰ ਚ ਭਾਈ ਸਾਹਿਬ ਨੇ ਫਰਮਾਇਆ ਗੁਰਮਤ ਦੁਰਮਤ ਊਚ ਨੀਚ ਨੀਚ ਊਚ, ਕਿ ਜੇ ਅਸੀਂ ਗੁਰਮਤ ਦਾ ਰਸਤਾ ਅਖਤਿਆਰ ਕਰਾਂਗੇ ਤੇ ਨੀਚੋਂ ਊਚ ਕਰੇ ਮੇਰਾ ਗੋਬਿੰਦ, ਨੀਵੇਂ ਉੱਚੇ ਆ ਜਾਂਦੇ ਨੇ। ਤੇ ਜੇ ਦੁਰਮਤ ਹੰਕਾਰ ਦਾ ਰਸਤਾ ਹੈ, ਮਜੀਠ ਵਾਂਗ ਅੱਗ ਵਾਂਗ ਹੋਏਗਾ, ਫਿਰ ਉੱਚੇ ਜਿਹੜੇ ਆਲਰੇਡੀ ਨੇ ਉਹ ਨੀਵੇਂ ਹੋ ਜਾਣਗੇ। ਜੀਤ ਹਾਰ ਹਾਰ ਜੀਤ, ਜਿਹੜੇ ਗੁਰਮਤ ਨਾਲ ਹਾਰ ਜਿੱਤ 'ਚ ਬਦਲ ਜਾਂਦੀ ਹੈ, ਦੁਰਮਤ ਦੇ ਨਾਲ ਜਿੱਤ ਹਾਰ 'ਚ ਬਦਲ ਜਾਂਦੀ ਹੈ। ਤੇ ਜਿਹੜੇ ਇਹੋ ਜਿਹੇ ਐਰੋਗੈਂਟ ਹੰਕਾਰੇ ਹੋਏ ਲੋਕ ਨੇ, ਲੱਜਾ ਨਾ ਲਜਤ ਹੈ, ਉਹਨਾਂ ਨੂੰ ਫਿਰ ਵੀ ਕੋਈ ਰੱਤੀ ਜਿਹੀ ਸ਼ਰਮ ਨਹੀਂ ਆਉਂਦੀ ਹੈ। ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੀ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਪਹਿਲਾਂ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸਾਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।